ਬਈ ਜਿਹੜਾ ਖਰੜਾ ਸੈਂਟਰ ਨੇ ਭੇਜਿਆ, ਵਿਧਾਨ ਸਭਾ ਦਾ ਇਜਲਾਸ ਸੱਦ ਕੇ ਉਹਨੂੰ ਰੱਦ ਕਰੋ, ਨਹੀਂ ਤਾਂ ਫਿਰ ਮੋਦੀ ਦੀ ਸੱਜੀ ਬਾਂਹ ਤੁਸੀਂ ਵੀ ਹੋ। ਜਿਹੜੇ ਲੋਕ ਕਹਿੰਦੇ ਸੀ ਜਦੋਂ ਆਹ ਕਾਨੂੰਨ ਲਾਗੂ ਹੋਣਾ ਨੇ ਕਰਨਾ ਕੀ ਆ, ਮੈਂ ਇਸ ਗੱਲ ਤੇ ਬੋਲਣਾ, ਜਿਨ੍ਹਾਂ ਨੂੰ ਇਹ ਲੱਗਦਾ ਵੀ ਐਮਐਸਪੀ ਦੀ ਜੇ ਗਰੰਟੀ ਬਣਦੀ ਆ, ਕੀਮਤਾਂ ਗਰੀਬਾਂ ਨੂੰ ਵੀ ਉਸੇ ਰੇਟ ਤੇ ਮਿਲਦੀਆਂ ਨੇ, ਉਹ ਸੋਸ਼ਲ ਮੀਡੀਆ ਵਾਲੇ ਜਾਂ ਜਿਹੜੇ ਉਹਨਾਂ ਮਜ਼ਦੂਰਾਂ ਨੂੰ, ਉਹਨਾਂ ਛੋਟੇ ਦੁਕਾਨਦਾਰਾਂ ਨੂੰ ਗੁੰਮਰਾਹ ਕਰਦਾ ਵੀ ਮਹਿੰਗਾਈ ਹੋ ਜੂਗੀ। ਅੱਜ ਦੇ ਨਿਗਾਹ ਮਾਰੋ, ਉਹਨਾਂ ਵਪਾਰੀਆਂ ਨੇ ਸਾਤੋਂ 2300 ਨੂੰ ਕਣਕ ਲਈ ਹੋਈ ਆ, 2300 ਨੂੰ, ਤੇ ਭਰਾਵੋ ਅੱਜ ਮਿਲਦੀ ਆ 3500 ਨੂੰ, 3600 ਨੂੰ, 3700 ਨੂੰ ਆਟਾ ਮਿਲਦਾ। ਇਹ ਮਹਿੰਗਾਈ ਕਿਉਂ ਹੋਈ ਆ? ਕਿਉਂਕਿ ਪ੍ਰਾਈਵੇਟਾਂ ਕੋਲੇ ਸਟਾਕ ਜਮ੍ਹਾਂ ਹੋ ਗਏ ਤੇ ਜਦੋਂ ਆਹ ਮੰਡੀ ਟੁੱਟ ਗਈ, ਇਹ ਕਾਨੂੰਨ ਲਾਗੂ ਹੋ ਗਏ, ਤਾਂ ਜਿਹੜੇ ਅੰਨਦਾਤੇ ਆ ਉਹਨਾਂ ਨੂੰ ਵੀ ਇਸ ਭਾਅ ਮਿਲਿਆ ਕਰੂ ਭਰਾਵੋ। ਇਸ ਕਰਕੇ ਕਹਿੰਦੇ ਆ, ਮੋਦੀ ਹਕੂਮਤ ਆ, ਇਹ ਮਤ ਸੋਚੇ ਵੀ ਇਹ ਸੰਯੁਕਤ ਕਿਸਾਨ ਮੋਰਚਾ, ਇਹ ਤੋਂ ਅੱਗੇ ਬਣਨ ਜਾ ਰਿਹਾ ਸੰਯੁਕਤ ਮੋਰਚਾ। ਸੰਯੁਕਤ ਮੋਰਚੇ ਦੇ ਵਿੱਚ ਮਜ਼ਦੂਰ ਵੀ ਆਉਣਗੇ, ਛੋਟੇ ਦੁਕਾਨਦਾਰ ਵੀ ਆਉਣਗੇ, ਮੁਲਾਜ਼ਮ ਵੀ ਆਉਣਗੇ, ਪਾਰੇ ਵੀ ਆਉਣਗੇ, ਕਿਉਂਕਿ ਸਾਰਿਆਂ ਦੇ ਹੱਕਾਂ ਤੇ ਕੈਂਚੀ ਵੱਜ ਰਹੀ ਹੈ। ਅੱਜ ਬੇਰੁਜ਼ਗਾਰਾਂ ਦੀਆਂ ਗੁੱਤਾਂ ਪੱਟੀਆਂ ਜਾ ਰਹੀਆਂ ਸਾਡੀਆਂ ਧੀਆਂ ਦੀਆਂ। ਅੱਜ ਜਿਹੜੇ ਮਜ਼ਦੂਰ ਆ, ਉਹ ਵਿਹਲੇ ਬੈਠੇ ਆ ਕਿਰਤ ਤੋਂ। ਸੋ ਇਹੋ ਜਿਹਾ ਮੋਰਚਾ ਬਣਾਉਣ ਦੀ ਲੋੜ ਹੈ ਤੇ ਦਿੱਲੀ ਨੂੰ ਦੱਸ ਦਈਏ, ਆਹ ਜਿਹੜੀ ਅੱਜ ਦੀ ਮੋਗਾ ਕਾਨਫਰੰਸ ਆ, ਜਿਵੇਂ ਪਹਿਲਾਂ ਪੰਜਾਬ ਨੂੰ ਭਖਾਇਆ ਸੀ, ਅਸੀਂ ਚੁੱਲ੍ਹੇ ਚੁੱਲ੍ਹੇ ਤੱਕ ਗੱਲ ਲੈ ਕੇ ਜਾਣੀ ਆ ਤੇ ਪੰਜਾਬ ਭਖਣ ਲੱਗ ਗਿਆ। ਇਹ ਤੋਂ ਅੱਗੇ ਐਲਾਨ ਕਰਨਗੇ ਸਾਡੇ ਆਗੂ ਤੇ ਉਸ ਨੂੰ ਭਖਾ ਕੇ ਫਿਰ ਦਿੱਲੀ ਨੂੰ ਚਾਰ ਚੁਫੇਰੋਂ ਘੇਰਾ ਕਿਵੇਂ ਪਾਉਣਾ, ਉਹਦੀਆਂ ਤਿਆਰੀਆਂ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।